ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਸ ਕਰਦਾ ਤੁਸੀਂ ਠੀਕ ਹੋਵੋਗੇ ਸਾਰੇ। ਦੋਸਤੋ, ਅੱਜ ਆਪਾਂ ਨਾ ਆਪਣੀ ਬੇਟੀ ਹੈ ਦਲਜੀਤ ਕੌਰ ਜੰਡ, ਉਹਦਾ ਬਰਥਡੇ ਆ ਤੇ ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਵਿਸ਼ ਕਰ ਰਹੇ ਆ। ਤੇ ਅਸੀਂ ਵੀ ਬੱਚਿਆਂ ਵਾਸਤੇ, ਚੜ੍ਹਦੀ ਕਲਾ ਵਾਸਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆ ਤੇ ਜਰੂਰ ਅਰਦਾਸ ਕਰਿਓ। ਧੰਨਵਾਦ ਆਪ ਸਾਰਿਆਂ ਦਾ। ਸੋਚਿਆ ਕਿ ਬੱਚਿਆਂ ਵਾਸਤੇ ਤੇ ਸਾਰੀਆਂ ਸੰਗਤਾਂ ਵਾਸਤੇ, ਜਿੰਨੇ ਭੈਣ ਭਰਾ ਜੁੜੇ ਆ, ਜਿਹੜੇ ਦੁਆਵਾਂ, ਅਰਦਾਸਾਂ, ਬੇਨਤੀਆਂ ਕਰਦੇ, ਉਹਨਾਂ ਵਾਸਤੇ ਸਾਰਿਆਂ ਲਈ ਮੱਥਾ ਟੇਕ ਕੇ ਆਈਏ, ਅਰਦਾਸ ਕਰਾ ਕੇ ਆਈਏ ਮਹਾਰਾਜ ਦੇ ਚਰਨਾਂ ਦੇ ਵਿੱਚ। ਇਹੀ ਅਰਦਾਸ ਹੈ ਕਿ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ। ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਖਾਲੜਾ ਦਾ ਬਾਰਡਰ ਏਰੀਏ ਦਾ ਇਲਾਕਾ। ਇਹ ਹੈ ਜੀ ਸਾਡੇ ਬਾਜ਼ਾਰ, ਖਾਲੜੇ ਦਾ ਬਾਜ਼ਾਰ। ਇਹ ਆਪਾਂ ਜਾ ਰਹੇ ਹਾਂ ਬਾਰਡਰ ਵੱਲ ਨੂੰ। ਆਪਾਂ ਜਾ ਰਹੇ ਹਾਂ ਜੀ ਇੱਥੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਹੈ ਜੀ, ਜਗ੍ਹਾ ਹੈ ਇੱਥੇ, ਸੌਰੀ, ਗੁਰਦੁਆਰਾ ਹੀ ਹੈ ਇੱਥੇ ਨਾ ਨਹਿਰ ਤੇ, ਬਿਲਕੁਲ ਪੈਲੀਆਂ ਦੇ ਵਿੱਚ ਆ। ਸਾਡੇ ਪਿੰਡ ਤੋਂ ਜ਼ਿਮੀਂਦਾਰ ਸਰਪੰਚ ਸਾਹਿਬ ਸਾਬਕਾ, ਉਹਨਾਂ ਦੇ ਜ਼ਮੀਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਜਿੱਥੇ ਕੱਲ੍ਹ ਨੂੰ ਮੇਲਾ ਹੈ ਤੇ ਕਾਫੀ ਸੰਗਤਾਂ ਜਾਂਦੀਆਂ ਉੱਥੇ, ਸ਼ਰਧਾ ਭਾਵਨਾ ਲੈ ਕੇ ਤੇ ਉੱਥੇ ਚੱਲੇ ਆ। ਉਸ ਤੋਂ ਬਾਅਦ ਫਿਰ ਕਰਦੇ। ਇਹ ਆ ਨਹਿਰ, ਸਾਡੇ ਨਹਿਰ ਆ, ਬਾਰਡਰ ਏਰੀਆ। ਪਹਿਲਾਂ ਮੈਂ ਵੀਡੀਓ ਪਾਈ ਹੈ। ਇਹ ਦੇਖੋ ਸਾਰਾ ਬਹੁਤ ਪੁਰਾਣੇ ਬਜ਼ੁਰਗ, ਜਿਨ੍ਹਾਂ ਨੂੰ ਬੋਹੜ ਆ ਤੇ ਬਜ਼ੁਰਗ ਕਿਹਾ ਜਾਂਦਾ ਹੈ। ਇੱਧਰ ਨਾਲ ਹੀ ਇੱਧਰ ਨਰਸਰੀ ਹੈ। ਇਹ ਆਪਾਂ ਬਾਰਡਰ ਏਰੀਆ, ਰਾਹ ਸਿੱਧਾ ਬਾਰਡਰ ਤੇ ਚੱਲ ਜਾਂਦਾ। ਤੇ ਆਹ ਜਿਹੜਾ ਹੈਗਾ ਵਾ ਰੈਸਟ ਹਾਊਸ ਪੁਰਾਣਾ, ਇਹ ਨਾਲ ਸੂਆ। ਇਹ ਬਿਲਕੁਲ ਆ ਨਾਲ ਤੁਸੀਂ ਖੱਬੇ ਸਾਈਡ ਤੇ ਦੇਖ ਰਹੇ ਜੇ ਨਹਿਰ ਆ, ਤੇ ਨਹਿਰ ਦੇ ਨਾਲ ਨਾਲ ਆ ਜਿਹੜੀ ਰੋਹੀ ਆ ਰਹੀ ਆ, ਸੜਕ ਜਾਂਦੀ ਹੈ ਇੱਥੇ। ਤੇ ਇਹ ਸਾਰਾ ਇੱਧਰਲੀ ਸਾਈਡ ਤੇ ਆ ਰੈਸਟ ਹਾਊਸ, ਪੁਰਾਣਾ ਰੈਸਟ ਹਾਊਸ। ਅੱਗੇ ਮੈਂ ਵੀਡੀਓ ਤੁਹਾਨੂੰ ਦਿਖਾਈ ਹੈ, ਇਹ ਸਾਰਾ ਰੈਸਟ ਹਾਊਸ ਹੈ। ਤੇ ਦੇਖੋ ਇੱਧਰ ਪਸ਼ੂ ਜਿਹੜਾ ਠੰਡੇ ਥਾਂ ਬੱਝੇ ਆ, ਟਾਹਲੀਆਂ ਤੇ ਬਹੁਤ ਪੁਰਾਣੇ ਬੋਹੜ, ਪਿੱਪਲ, ਕਾਫੀ ਇਸ ਜਗ੍ਹਾ ਵਧੀਆ ਆਰਾਮ ਨਾਲ ਬੈਠੇ ਆ ਡੰਗਰ, ਤੁਸੀਂ ਦੇਖ ਸਕਦੇ ਜੀ। ਪਸ਼ੂ ਜਿਹੜੇ ਆ ਵੇ ਠੰਡੇ ਥਾਂ ਬੈਠੇ ਆ, ਮੌਸਮ ਬਹੁਤ ਵਧੀਆ। ਤੇ ਸਾਡੇ ਵੀਰ ਇੱਥੇ ਜ਼ਿਮੀਂਦਾਰ ਕਿਸਾਨ ਜਿਹੜੀਆਂ ਖਾਦਾਂ ਰੇਹਾਂ ਪਾ ਰਹੇ ਝੋਨੇ ਨੂੰ, ਤੁਹਾਨੂੰ ਪਤਾ ਹੈ ਕਿ ਨਾਲ ਨਾਲ ਹੀ ਸਾਰਾ ਕੁਝ ਧਿਆਨ ਰੱਖਣਾ ਪੈਂਦਾ ਇਹਦਾ। ਇਹ ਆਪਾਂ ਜਾ ਰਹੇ ਜੀ ਇੱਧਰ।
ਇਹ ਸਾਰੇ ਜਿਹੜੇ ਨਾਲ ਖੇਤ ਲੱਗਦੇ ਆ, ਬਸ ਇੱਥੋਂ ਅੱਧਾ ਪੌਣਾ ਕਿਲੋਮੀਟਰ ਸਾਰਾ ਨਾਲ ਆਪਣੇ ਬਾਰਡਰ ਆ। ਝੋਨੇ ਬਹੁਤ ਵਧੀਆ ਹੋਏ ਆ। ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਜੇ ਕਿ ਇੱਥੇ ਕਾਫੀ ਵੱਡੀ ਤਾਦਾਦ ਵਿੱਚ ਮੇਲਾ ਹੋਣ ਜਾ ਰਿਹਾ ਹੈ। ਤੇ ਢਾਡੀ ਜੱਥਾ, ਸਾਰੀਆਂ ਜਥੇਬੰਦੀਆਂ ਅਲੱਗ-ਅਲੱਗ, ਜਿਹੜੇ ਕਵੀਸ਼ਰੀ ਜਥੇ ਜੋ ਵੀ ਆਪਣੇ ਇੱਥੇ ਪਹੁੰਚਦੇ ਸਾਰੇ ਹੀ। ਉਸਾਰੀ ਚੱਲ ਰਹੀ ਹੈ, ਮਿਸਤਰੀ ਲੱਗੇ ਆ। ਤੇ ਇੱਧਰ ਆ ਸੂਏ ਦੇ ਨਾਲ ਹੀ ਜਿਹੜੀ ਜਗ੍ਹਾ, ਇੱਥੇ ਬਾਥਰੂਮ ਬਣਾਏ ਆ ਜਨਤਾ ਵਾਸਤੇ, ਜਿਹੜੀ ਵੀ ਸੰਗਤਾਂ ਆਉਂਦੀਆਂ। ਤੇ ਪੌਦੇ ਵੀ ਕਾਫੀ ਹੈ, ਪਿਲਕਣ ਦਾ ਬੂਟਾ ਵੇਖੋ ਕਿੱਡਾ ਤਗੜਾ ਹੈ। ਤੇ ਸੇਵਾ ਲੱਗੀ ਹੈ ਜੀ ਇੱਥੇ। ਪਹੁੰਚ ਗਿਆ ਜੀ। ਇੱਥੇ ਨਾ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ। ਪਹਿਲਾਂ ਦਰਬਾਰ ਛੋਟਾ ਸੀ, ਹੁਣ ਥੋੜ੍ਹਾ ਜਿਹਾ ਵੱਡਾ ਬਣਾ ਰਿਹਾ ਹੈ। ਨਿਸ਼ਾਨ ਸਾਹਿਬ ਧੰਨ ਧੰਨ ਬਾਬਾ ਮਹਾਰਾਣਾ ਜੀ, ਬਾਬਾ ਮਹਾਰਾਣਾ ਜੀ। ਇੱਥੇ ਕਿ ਅੱਜ ਨਾ ਸੁਖਮਨੀ ਸਾਹਿਬ ਜੀ ਦੇ ਜਿਹੜੇ ਪਾਠ ਆ, ਉਹ ਆਰੰਭ ਕੀਤੇ ਗਏ ਆ। ਆਹ ਵੇਖੋ ਵੀ ਦਰਬਾਰ ਸਾਹਿਬ ਦੀ ਉਸਾਰੀ ਵੀ ਹੋਈ ਹੈ ਤੇ ਅੱਜ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਆ। ਤੇ ਕੱਲ੍ਹ ਤੋਂ ਜਾਂ ਅੱਜ ਹੀ ਤੋਂ ਲਾਓ ਕਿ ਜਿਹੜੇ ਇੱਥੇ ਮੇਲਾ ਜਿਹੜਾ ਮਨਾਇਆ ਜਾ ਰਿਹਾ ਵਾ ਤੇ ਬਹੁਤ ਸੋਹਣੀ ਸਜਾਵਟ ਵੀ ਕੀਤੀ ਹੈ। ਇਹ ਜਿਹੜੀ ਥੋੜ੍ਹਾ ਪਹਿਲਾਂ ਛੋਟਾ ਦਰਬਾਰ ਸੀ, ਹੁਣ ਵੱਡਾ ਕੀਤਾ। ਤੁਹਾਨੂੰ ਬਾਹਰ ਵੀ ਦਿਖਾਵਾਂ। ਕਾਫੀ ਇੱਥੇ ਸੰਗਤਾਂ ਪਹੁੰਚਦੀਆਂ ਇਲਾਕੇ ਦੀਆਂ ਲਾਗੋਂ ਲਾਗੋਂ, ਜਿਹਨਾਂ ਜਿਹਨਾਂ ਨੂੰ ਜਾਣਕਾਰੀ ਇਸ ਦਰਬਾਰ ਬਾਰੇ। ਕਾਫੀ ਜਗ੍ਹਾ ਵੀ ਇੱਥੇ ਖੁੱਲ੍ਹੀ ਆ ਤੇ ਇੱਥੇ ਕਾਫੀ ਜਗ੍ਹਾ ਵਿੱਚ ਹਨਾ ਕਵਰ ਕੀਤਾ ਸੰਗਤਾਂ ਵਾਸਤੇ ਜਿੰਨੀਆਂ ਵੀ ਆ, ਉਹਨਾਂ ਵਾਸਤੇ ਜਿਹੜਾ ਪ੍ਰਸ਼ਾਦਾ ਪਾਣੀ ਵੀ ਸਾਰਾ ਤਿਆਰ ਹੋ ਰਿਹਾ। ਸੰਗਤਾਂ ਵਾਸਤੇ ਲੰਗਰ ਵੀ ਆ ਇੱਥੇ, ਜਿਹੜਾ ਮੋਟਰ ਆ ਤੇ ਕਾਫੀ ਵੱਡਾ ਇੱਥੇ ਜਿਸ ਤਰ੍ਹਾਂ ਟੱਬ ਬਣਾਇਆ ਗਿਆ ਵਾ, ਪਾਣੀ ਵਾਲਾ ਚੁਬੱਚਾ ਜਿਹਨੂੰ ਆਖਦੇ ਨੇ, ਉਹ ਵੀ ਕਾਫੀ ਖੁੱਲ੍ਹਾ ਵਾ। ਇੱਥੇ ਮੁੰਡੇ ਮੰਡੇ ਨੌਜਵਾਨ ਵੀ ਕਾਫੀ ਇੱਥੇ ਇੰਜੋਇਮੈਂਟ ਨਹਾਉਂਦੇ ਆ ਤੇ ਚੇਚਾ ਚੱਲ ਕੇ ਆਉਂਦੇ ਆ। ਤੇ ਬਹੁਤ ਸੋਹਣਾ ਇੱਥੇ ਆਪਣੀਆਂ ਸਾਰੀਆਂ ਜਿਹੜੇ ਸ਼ਰਧਾ ਭਾਵਾਂ ਲੈ ਕੇ ਆਉਂਦੇ ਆ ਤੇ ਸੇਵਾਦਾਰ ਸੇਵਾ ਨਿਭਾ ਰਹੇ ਆ। ਤੇ ਆਰੰਭ ਕੀਤਾ ਪਾਠ ਤੇ ਅਰਦਾਸ ਬੇਨਤੀ ਜਿਹੜੀ ਆ, ਸ਼ੁਰੂ ਕੀਤੀ ਗਈ ਹੈ। ਅਰਦਾਸਾਂ ਕਰਕੇ ਤੋਂ ਬਾਅਦ ਫਿਰ ਜਿਹੜੇ ਆ ਅਖੰਡ ਪਾਠ ਆਰੰਭ ਕੀਤਾ ਜਾਊਗਾ। ਔਰ
ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੇ ਅਰਦਾਸ।